ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਇਸ ਘਰੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਵਹਿੜਾਂ ਦਿਖਾਵਾਂਗੇ। ਸੋ ਚੌਂ ਨਗਾਂ ਦੀ ਡਿਟੇਲ ਵੀਰ ਝੰਡਾ ਸਿੰਘ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਵੀ ਐਨੀਮਲ ਪਸੰਦ ਆਊਗਾ ਦੋਸਤੋ, ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਉਹਦੀ ਨਰਕ ਪਰਖਾ ਘਰ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਅੱਜ ਤਰੀਕ ਅੱਠ ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ।
ਬਾਲਟੀ ਲੈ ਆ, ਧਾਰਾਂ ਮਰਾ ਦਾਂਗੇ।
ਸਮਾਂ ਕੀ ਦੋਸਤੋ ਸ਼ਾਮ ਦੇ ਚਾਰ ਕੁ ਵਜੇ ਦਾ। ਇੱਕ ਬੂਰੀ ਨੀਲੀ ਦੀ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ, ਬੜੀ ਖੂਬਸੂਰਤ ਆ, ਬਿਲਕੁਲ ਸੱਜਰ ਤਾਜ਼ੀ ਸੂਈ ਆ। ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਝੰਡਾ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਸ਼ੂ ਚੰਗੇ ਆਉਂਦੇ ਆ ਦੋਸਤੋ, ਆਪਣੀ ਜਿਹੜੀ ਆ ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ, ਉਹ ਤੁਹਾਡਾ ਜਿਹੜੀ ਬਿਲਕੁਲ ਤਸੱਲੀ ਕਰਨਾ ਫਰਜ਼ ਬਣਦਾ, ਠੀਕ ਹੈ ਜੀ। ਉਹ ਜ਼ਰੂਰ ਤੁਸੀਂ ਉਹ ਕ੍ਰਾਈਟੇਰੀਆ ਪੂਰਾ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿਆਂ, ਸਤਿ ਸ੍ਰੀ ਅਕਾਲ।
ਸਤਿ ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਕਾਇਮ ਮਾਰੀ ਜਾਂਦੇ ਛਾਲਾਂ?
ਵਧੀਆ ਵਧੀਆ ਵਧੀਆ, ਕਾਇਮ ਕਾਇਮ। ਤੁਸੀਂ ਸੁਣਾਓ? ਪੂਰੀਆਂ ਕਿ ਐ ਮੈਂ ਨਾ ਨਜ਼ਾਰੇ ਆ ਗਏ, ਕਿਰਪਾ ਗੁਰੂ ਰਾਮਦਾਸ ਦੀ, ਮਰਾਈ ਜਾਵੇ ਇਸੇ ਤਰ੍ਹਾਂ ਹੀ ਛਾਲਾਂ।
ਇਹ ਚੱਲ ਚਲੋ ਸ਼ੁਕਰ ਮਾਲਕ ਦਾ, ਆ ਚਲੋ ਵੱਜਦੀਆਂ ਰਹਿਣ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ, ਇਹਨਾਂ ਕਰਮਾਂ ਵਾਲੀਆਂ ਦੀ ਸੇਵਾ ਕਰਾਈ ਜਾਵੇ, ਉਹ ਬਲ ਬਖਸ਼ੇ ਸੱਚੇ ਪਾਤਸ਼ਾਹ।
ਬਹੁਤ ਵਧੀਆ, ਬਹੁਤ ਵਧੀਆ ਵੀਰ।
ਹਾਂਜੀ ਹਾਂਜੀ ਹਾਂ
ਅੱਛਾ ਝੰਡਾ ਸਿੰਘ ਵੀਰ, ਅੱਜ ਪਸ਼ੂ ਚਾਰ ਆਪਣੇ ਕੋਲੇ ਵਿਕਾਊ ਆ।
ਹਾਂਜੀ, ਚਾਰ ਆ ਵੀ।
ਹੂੰ ਆਹ ਬੜਾ ਸੋਹਣਾ ਨਗੀਨਾ ਵੈਸੇ ਕੱਢਿਆ ਜੇ ਹੈ।
ਹਾਂਜੀ ਹਾਂਜੀ, ਇਹ ਹੀ ਮਹਾਰਾਜ ਦੇਣ ਵਾਲਾ ਸੱਚੇ ਪਾਤਸ਼ਾਹ ਜੀ, ਵਾਕਿਆ ਹੀ ਹੈ ਨਗੀਨਾ ਹੀ ਆ ਉਤਰਾਂ ਵੈਸੇ।
ਅੱਛਾ ਜੀ, ਲੈ ਵੀ
ਹਾਂਜੀ ਹਾਂ, ਬਹੁਤ ਵਧੀਆ ਨਗੀਨਾ ਵੀ ਨਾ, ਇਹੋ ਜਿਹੇ ਨਗੀਨੇ ਦਵਾ ਦਵ ਲੱਭਦੇ ਨਹੀਂ ਉਤਰਾਂ ਸੰਧੂ ਸਾਹਿਬ ਐ ਕਿਤੇ ਹੀ ਆ ਕਰ।
ਆਹ ਨਹੀਂ ਲੱਭਦੇ ਜੀ, ਸੌ ਪਿੰਡ ਘੁੰਮੀਏ ਤਾਂ ਫੇਰ ਕਿਤੇ ਹੈ।
ਹਾਂਜੀ ਹਾਂਜੀ ਹਾਂਜੀ, ਸੌ ਪਿੰਡ ਘੁੰਮਿਆ ਹੀ ਲੱਭਦੇ ਆ।
ਲਓ ਦੋਸਤੋ, ਇੱਕ ਵਾਰੀ ਪੂਰਾ ਮੈਂ ਤੁਹਾਨੂੰ ਝੋਟੀ ਦਾ ਰੂਪ ਦਿਖਾ ਦਾਂ ਤੇ ਛੋਟੇ ਵੀਰ ਨੂੰ ਕਹਿੰਦੇ ਮਾੜਾ ਇੱਕ ਵਾਰੀ ਮੂੰਹ ਐਨੂੰ ਕਰਕੇ ਵਿਖਾਈਏ।
ਹੂੰ,
ਆ ਵੇਖੋ, ਵੇਖੋ ਚਾਰ ਚੰਦ ਲੱਗੇ ਪਏ ਦੋਸਤੋ, ਤੇ ਬੜੇ ਵੀਰਾਂ ਦੀ ਪਸੰਦ ਆ ਵੀ ਬੂਰੀ ਨੀਲੀ ਰਾਵੀ ਦੇ ਵਿੱਚ ਪਸ਼ੂ ਖਰੀਦ ਕੇ ਤੇ ਤਿਲਾਂ ਵਾਲੀ ਆ, ਠੀਕ ਆ ਜੀ।
ਹਾਂ ਹਾਂ ਹਾਂ
ਬੂਰੀ ਆ, ਉੱਪਰੋਂ ਤਿਲਾਂ ਵਾਲੀ ਆ, ਬਿੱਲੀ ਮਣਕੀ ਅੱਖ ਆ, ਠੀਕ ਆ ਜੀ।
ਹਾਂ ਹਾਂਜੀ
ਨਾਸ ਬੱਗੀ, ਮੱਥਾ ਬੱਲ, ਬਹੁਤ ਖੂਬਸੂਰਤ ਬੱਚਾ।
ਹਾਂਜੀ, ਕੱਟੀ ਆ ਵੀਰ ਜੀ, ਮਗਰ ਵੀ ਕੱਟੀ ਆ ਵੇਖੋ।
ਮਗਰ ਕੀ ਦੇ ਆ ਗਿਆ? ਮਗਰ ਵੀ ਕੱਟੀ ਆ ਗਈ ਆ।
ਹਾਂਜੀ, ਤੜਕੇ ਵੀਰ ਜੀ ਤਿੰਨ ਸਾਢੇ ਤਿੰਨ ਵਜੇ ਸੂਈ ਅੱਜ ਹੀ।
ਲੈ ਵੀ ਮਗਰ ਵੀ ਕੱਟੀ ਆ ਭਰਾਵੋ, ਨਾੜੂ ਤੇ ਬੱਚਾ, ਠੀਕ ਆ ਜੀ।
ਹਾਂਜੀ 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 ਹਾਂਜੀ,
ਵੇਖੋ ਗਿੱਲੇ ਨਾੜੂ ਤੇ ਬੱਚਾ। ਇਹ ਸੂਈ ਵੀਰ ਝੰਡੇ ਕਦੋਂ ਜੇ?
ਇਹ ਵੀਰ ਜੀ ਤੜਕੇ ਸੂਈ ਅੱਜ ਹੀ।
ਅੱਜ ਹੀ ਆਪਣੇ ਘਰੇ?
ਹਾਂਜੀ, ਜੇਰ ਜੂਰ ਦੀ। ਹਾਂਜੀ ਹਾਂਜੀ, ਜੇਰ ਜੂਰ ਵੀਰ ਜੀ ਆਪਣੇ ਕੋਲ ਵੀਡੀਓ ਵੀ ਹੈਗੀ ਆ, ਬਾਕੀ ਜੇਰ ਜੂਰ ਦੀ ਵੀਰ ਜੀ ਫੁੱਲ ਗਰੰਟੀ ਆ।
ਆ ਠੀਕ ਆ, ਠੀਕ
ਹਾਂਜੀ ਹਾਂਜੀ, ਝੋਟੀ ਵੀ ਬਹੁਤ ਜੰਮੀ ਪਲੀ, ਦੂਜਾ ਸੂਆ ਵੀਰ ਜੀ ਇਹ ਸੂਈ ਯਾਰ।
ਆ। ਲਓ ਦੋਸਤੋ, ਬੜੀ ਪਿਆਰੀ ਝੋਟੀ ਹੈ, ਠੀਕ ਆ ਜੀ, ਦੂਜਾ ਸੂਆ।
ਹਾਂ
ਬਾਕੀ ਇੱਕ ਵਾਰੀ ਤੁਹਾਨੂੰ ਮਾਰਕਿੰਗ ਦਿਖਾ ਦਿੰਨੇ ਆ, ਸੂਰ ਤੇ ਨਿਸ਼ਾਨ ਚਾਰੇ ਖੋਰ ਧੁੱਪੇ ਆ, ਠੀਕ ਆ ਜੀ।
ਆ ਵੇਖੋ। ਹਾਂ
ਤੇ ਹਵਾਨੇ ਲੇਵੇ ਦੀ ਆ ਤੁਸੀਂ ਦੇਖੋ। ਅੱਛਾ ਵੀਰ ਝੰਡੇ, ਸੁਬਾਹ ਇੱਕੋ ਟਾਈਮ ਬੌਲੇ ਦੀ ਚਵਾਈ ਹੋਈ ਹੈ।
ਹਾਂਜੀ ਹਾਂਜੀ, ਫਿਰ ਵੀਰ ਜੀ ਚੋਇਆ ਚਾਰ ਪੰਜ ਕਿਲੋ ਬੋਲਾ ਚੋਇਆ ਥੱਲਿਓਂ।
ਲਓ ਵੀ ਚਾਰ ਪੰਜ ਕਿਲੋ ਬੌਲਾ ਚੋਇਆ।
ਹਾਂਜੀ ਹਾਂਜੀ, ਕੱਟੀ ਨੂੰ ਧਿਆਨ ਝੂਕੇ। ਹਾਂਜੀ
ਤੇ ਬਹੁਤ ਦਾਤੇ ਨੇ ਦੋਸਤੋ ਬੜਾ ਰੂਪ ਦਿੱਤਾ ਕਰਮਾਂ ਵਾਲੀ ਨੂੰ, ਬੜਾ ਵਜੂਦ।
ਹਾਂਜੀ, ਚਵਾ ਵੀ ਸੰਧੂ ਸਾਹਿਬ ਇਹੋ ਜਿਹਾ ਕਰਮਾਂ ਵਾਲੀ ਦਾ ਵੀ ਨੀਂਦ ਆਉਂਦੀ ਥੱਲੇ, ਮੋਟੀ ਮੋਟੀ ਧਾਰ ਤੇ ਮੈਂ ਨਾ ਨਜ਼ਾਰੇ ਆ ਜਾਂਦੇ ਆਗੇ।
ਅੱਛਾ ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ, ਚੋਣ ਲੱਗਿਆ। ਹਾਂਜੀ ਹਾਂਜੀ ਤੇ ਹਾਂਜੀ ਹਾਂ ਹਾਂ
ਲਓ ਦੋਸਤੋ, ਵੈਸੇ ਦੇਖ ਦੁਖੀ ਬਹੁਤ ਪਿਆਰੀ ਆ, ਸਟਰਕਚਰ ਵੇਖੋ ਤੁਸੀਂ ਲੇਵੇ ਦਾ, ਆਹ ਵੇਖੋ, ਠੀਕ ਆ ਜੀ। ਜਿਵੇਂ ਆਪਾਂ ਇੱਕ ਪਾਕਿਸਤਾਨ ਦੇ ਵਿੱਚ ਦੇਖਦੇ ਆ ਨਾ ਮੱਝਾਂ ਝੋਟੀਆਂ ਨੀਲੀ ਰਾਵੀ ਦੀਆਂ, ਵੀ ਜਿੰਨੀਆਂ ਅੱਗੇ ਉਨੀਆਂ ਪਿੱਛੇ ਆ ਬਣ ਕੇ ਤਿਆਰ ਹੋਈ ਖੜੀ ਕਰਮ ਵਾਲੀ, ਵੇਖੋ ਤੁਸੀਂ, ਠੀਕ ਆ ਜੀ।
ਹਾਂ ਹਾਂਜੀ
ਸੋ ਬੌਲੇ ਤੇ ਮੇਰਾ ਭਰਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਤੇ ਬੌਲੇ ਦੀ ਥਾਂ ਬੌਲਾ, ਬਾਕੀ ਦੁੱਧ ਚੰਗਾ ਭਰੂਗੀ ਕਰਮ ਵਾਲੀ।
ਹਾਂਜੀ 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 ਚੌਦਾਂ ਕਿਲੋ ਜੀ, ਚੌਦਾਂ ਕਿਲੋ ਦਾ ਸੰਧੂ ਸਾਹਿਬ ਰਿਕਾਰਡ ਰਿਹਾ ਪਹਿਲੇ ਸੂਏ ਦਾ।
ਅੱਛਾ ਜੀ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਨਾ ਦੁੱਧ ਅਸੀਂ ਚੋਇਆ ਵਾ।
ਹਾਂ
ਬਾਕੀ ਇਹ ਆ ਵੀ ਜਿਸ ਤਰ੍ਹਾਂ ਚਲੋ ਝੋਟੀ ਜੰਮੀ ਪਲੀ ਆ, ਲੇਵਾ ਵਾ, ਕੱਢੂਗੀ ਐਰਕੀ ਤੇ ਉਮੀਦ ਕਰਦੇ ਪੰਦਰਾਂ ਸੋਲਾਂ ਕਿਲੋ ਦੀ ਕਰਦੇ ਆ।
ਹੂੰ
ਬਾਕੀ ਚਲੋ ਚੰਗੇ ਫਾਰਮਰ ਕੋ ਚਲ ਗਈ, ਚੰਗੇ ਕਹੇ ਸ਼ੌਕੀਨ ਬੰਦੇ ਕੋ ਚਲ ਗਈ ਤੇ ਸੰਧੂ ਸਾਹਿਬ ਕੱਢੂਗੀ ਵੀ ਝੋਟੀ, ਇਹ ਨਹੀਂ ਵੀ ਨਹੀਂ।
ਹੂੰ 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 ਆਹ ਵਿਖਾਇਓ ਆ, ਕੋਈ ਨੀ ਆ, ਕੋਈ ਨੀ ਕੋਈ ਨੀ, ਠੀਕ ਆ ਜੀ।
ਹਾਂਜੀ ਹਾਂਜੀ ਤੇ ਹਾਂ ਤੇ ਹਾਂ
ਇੱਕ ਵਾਰੀ ਦਿਖਾ ਦਈਏ ਮਾੜਾ ਜਿਹਾ ਆਪਾਂ। ਆ ਲਓ ਲਓ ਦੋਸਤੋ, ਹਾਂ ਕੋਈ ਨੀ, ਪਾਓ ਫੁਲਕਾਰੀ, ਠੀਕ ਹੈ ਜੀ।
ਬਾਕੀ ਹਾਂਜੀ ਹਾਂਜੀ, ਸਾਂਭੀ ਸੰਭਾਈ ਵੀ ਪੂਰੀ ਐ, ਜੰਮੀ ਪਲੀ ਕਰਮਾਂ ਵਾਲੀ, ਇਹ ਨਹੀਂ ਵੀ।
ਬਹੁਤ ਪਿਆਰੀ ਦੋਸਤੋ, ਵਜਨ ਵਜੂਦ ਬਹੁਤ ਆ।
ਹਾਂਜੀ ਹਾਂਜੀ ਹਾਂ
ਸੋ ਜਿੰਨੀ ਸਿਫਤ ਇੱਕ ਨੀਲੀ ਰਾਵੀ ਮੱਝ ਦੀ, ਚਾਹੇ ਬੂਰੀ ਨੀਲੀ ਰਾਵੀ ਦੀ ਕਰ ਲਈਏ ਦੋਸਤੋ, ਉਨੀ ਥੋੜੀ ਆ।
ਹਾਂ
ਤੇ ਬਹੁਤ ਭਾਗਾਂ ਨਾਲ ਮਿਲਦਾ ਇਹੋ ਜਿਹਾ ਪਸ਼ੂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਕਿਤੋਂ ਤੁਰ ਫਿਰ ਕੇ ਸੌ ਥਾਵਾਂ ਤੋਂ ਹੀਲਾ ਵਸੀਲਾ ਕਰਕੇ ਤੇ ਫਿਰ ਕਿਤੇ ਪਸ਼ੂ ਹੱਥ ਆਉਂਦਾ।
ਹਾਂ
ਤੇ ਬਾਕੀ ਤੁਸੀਂ ਝੋਟੀ ਦੇ ਵਿੱਚੋਂ ਇਹ ਨਹੀਂ ਕੋਈ ਕਹਿ ਸਕਦਾ ਕੋਈ ਸ਼ੱਕ ਆ।
ਹਾਂ
ਆਹ ਕਰੋ ਚੈੱਕ, ਠੀਕ ਆ ਜੀ। ਪੂਰੀ ਹੈਲਥੀ ਆ, ਰਾਜੀ, ਵਜਨ ਲੋਡ ਵਾਲੀ, ਫੁੱਲ ਬੜਾ ਫੁੱਲ ਭਾਰੀ ਆ, ਠੀਕ ਆ ਜੀ, ਸਰੀਰਕ ਪੱਖੋਂ।
ਹਾਂ
ਵੈਸੇ ਸੂ ਸੁਭਾਅ ਦੇ ਵਿੱਚ ਆ, ਕਈ ਵਾਰਾਂ ਦੋਸਤੋ ਪਸ਼ੂ ਚੰਗਾ ਪਲਿਆ ਪਲੀਤਾ ਪਸ਼ੂ ਵੀ ਕਿਤੇ ਨਾ ਕਿਤੇ ਇੱਕ ਵਾਰੀ ਸੂ ਕੇ ਤੇ ਮਾੜਾ ਜਿਹਾ, ਠੀਕ ਆ ਜੀ, ਠੱਪਾ ਜਿਹਾ ਲਾ ਜਾਂਦਾ।
ਹਾਂਜੀ ਹਾਂਜੀ
ਤੇ ਫਿਲਹਾਲ ਬਹੁਤ ਸੋਹਣੀ ਅੱਡਰ ਕੁਆਲਿਟੀ।
ਪੱਠਾ ਪੱਠਾ ਡੱਕਾ ਵੀ ਤੁਹਾਨੂੰ ਪਤਾ ਹੀ ਖਾਂਦਾ ਜੀ, ਪੂਰੇ ਨਿਸ਼ਾਨ ਆ ਜੀ ਸਾਰੇ ਐ ਕਰਮਾਂ ਵਾਲੀ ਦੇ, ਜਿਹੜੀ ਆ ਬਰੀਡ ਕਰਮਾਂ ਵਾਲੀ ਨੂੰ ਬਹੁਤ ਆ, ਅੱਖ ਮੱਟ ਨੂੰ ਸਾਰਾ ਜਿਹੜਾ।
ਹੂੰ
ਹਾਂਜੀ ਹਾਂਜੀ, ਖੁਰ ਵੀ ਧੋਤੇ ਚਾਰੇ ਹੀ ਤੇ
ਹੂੰ ਲਓ ਦੋਸਤੋ। ਅੱਛਾ ਵੀਰ ਝੰਡੇ, ਜਿੱਥੋਂ ਵੀ ਆਈ ਹੈ ਮੈਨੂੰ ਲੱਗਦਾ ਵੀ ਬੜੀਆਂ ਰੀਝਾਂ ਲਾ ਲਾ ਸੇਵਾ ਕੀਤੀ ਅਗਲੇ ਨੇ।
ਬੜੀ ਬੜੀਆਂ ਰੀਝਾਂ ਲਾ ਲਾ ਪਾਲੀ ਆ ਜੀ ਉਹਨਾਂ ਨੇ, ਬਹੁਤ ਰੀਝਾਂ ਲਾ ਲਾ ਪਾਲੀ ਕਰਮਾਂ ਵਾਲੀ।
ਹੈਂ, ਇਹ ਤਾਂ ਹੈ ਨਹੀਂ ਵੀ ਪਸ਼ੂ ਨੂੰ ਸਵੇਰੇ ਪੱਠੇ ਪਾ ਦੇ ਤੇ ਸ਼ਾਮ ਨੂੰ ਵੇਖਿਆ, ਉਹ ਗੱਲ ਨਹੀਂ, ਫੇਰ ਨਹੀਂ ਬਣਦਾ ਇਹੋ ਜਿਹਾ।
ਹਾਂਜੀ ਹਾਂਜੀ, ਉਹ ਗੱਲ ਨਹੀਂ ਗੀ ਇਹ। ਹਾਂਜੀ ਹਾਂਜੀ, ਇਹ ਤੇ ਕਰਮਾਂ ਵਾਲੀ ਦੇ ਕਿਤੇ ਮੈਂ ਅੱਗੇ ਆਂਦਾ ਵੀ ਇਹਦੇ ਕੋਲ ਹੀ ਬੈਠੇ ਰਹਿ ਕਿਤੇ ਉਹ।
ਹਾਂ ਸਹੀ ਗੱਲ ਹੈ, ਸਹੀ ਗੱਲ।
ਹਾਂਜੀ ਹਾਂਜੀ, ਬਹੁਤ ਵੇਖੋ ਕਿਸ ਤਰ੍ਹਾਂ ਵੇਖੋ ਇਹਦਾ ਜੇ ਗੱਲ ਗਿਣੀਏ ਨਾ, ਮੰਨ ਲਓ ਮੈਨੂੰ ਨਾਲ ਦੇ ਬੰਦੇ ਮੈਨੂੰ ਆਂਦਾ ਵੀ ਤੂੰ ਪਛਾਣ ਹੀ ਹਟਦਾ ਯਾਰ, ਕੋਈ ਛੱਡ ਵੀ ਦਈਦਾ ਹੁੰਦਾ। ਮੈਂ ਕਿਹਾ ਇਹੋ ਜਿਹੀਆਂ ਚੀਜ਼ਾਂ ਵੀ ਜੀ ਛੱਡਣ ਵਾਲੀਆਂ ਹੁੰਦੀਆਂ ਨਹੀਂ, ਇਹ ਚੀਜ਼ ਕਿਤੇ ਮੈਂ ਕਿਹਾ ਇਹੋ ਜਿਹੀ ਛੱਡਣ ਵਾਲੀ ਨਹੀਂ ਹੁੰਦੀ, ਜੇ ਘਰੇ ਵੀ ਬੱਝੀ ਹੋਊਗੀ ਤੇ ਇਹੋ ਜਿਹੀਆਂ ਬਹੁਤ ਵਧੀਆ ਜਿਹੜੀ ਆ ਕੁਆਲਿਟੀ ਵੀਰ ਜੀ ਦਵਾ ਦਵ ਨਹੀਂ ਮਿਲਦੀ, ਜਿਹਨੂੰ ਬ੍ਰਾਂਡ ਆਪਾਂ ਆ ਦਿੰਦੇ ਆ ਨਾ।
ਆਹ ਹਾਂ ਨਾ ਜੀ ਨਾ। ਹਾਂ ਹੂੰ ਹੂੰ
ਹੁਣ ਆਪਾਂ ਬਾਜ਼ਾਰ ਚੋਂ ਬ੍ਰਾਂਡ ਖਰੀਦਣ ਜਾਈਏ ਤੇ ਵੀਰ ਜੀ ਬ੍ਰਾਂਡ ਦਵਾ ਦਵ ਲੱਭਦਾ ਹੀ ਨਹੀਂ ਆ, ਇਹ ਫੁੱਲ ਬ੍ਰਾਂਡ ਆ ਮੰਨ ਲਓ ਇਹਨੂੰ ਨੀਲੀ ਤੇ ਹਾਂ ਵੇਂਦੇ ਹਾਂ, ਤੇ
ਹੂੰ ਆਪਣੇ ਪੰਜਾਬੀਆਂ ਦੀ ਆਦਤ ਨਾ ਵੀ ਜਦੋਂ ਜਹਾਜ਼ ਲੰਘਦਾ ਤਾਂ ਉਹਨੂੰ ਵੇਂਹਦੇ ਆ, ਤੇ ਇਹ ਆ ਵੀ ਜੇ ਕੋਈ ਘਰੇ ਪ੍ਰਾਹੁਣਾ ਧਰਾਉਣਾ ਆ ਗਿਆ ਤੇ ਉਹਨੇ ਹੋਰ ਪਾਸੇ ਨਹੀਂ ਇਹਦੇ ਵੱਲ ਵੇਖੀ ਜਾਣਾ।
ਇਹਦੇ ਇਹਦੇ ਲਈ ਵੇਖੂਗਾ ਬਾਕੀ ਤੇ ਚੀਜ਼ ਵੀ ਵੇਖਣ ਵਾਲੀ ਆ ਇੱਕ ਜਿਹੜੀ ਮੰਨ ਲਓ, ਇਹ ਨਹੀਂ ਵੀ ਚਲੋ ਉਹੋ ਜਿਹੀ ਆ ਕੋਈ ਕਰਮਾਂ ਵਾਲੀ।
ਠੀਕ ਆ ਜੀ। ਹਾਂ ਲਓ ਵੀ ਭਰਾਵੋ, ਬਹੁਤ ਸੋਹਣੇ ਸਟਰਕਚਰ ਦੀ ਆ ਤੇ ਦੁੱਧ ਸੋਹਣਾ ਚਵਾ ਦੂਗੀ, ਉਮੀਦ ਕਰਦੇ ਆ ਵੀ ਦੁੱਧ ਸੋਹਣਾ ਭਰਾਊ ਕਰਮ ਵਾਲੀ।
ਹਾਂਜੀ ਹਾਂਜੀ ਤੇ ਹਾਂ ਹਾਂ
ਤੇ ਵੀਰ ਝੰਡੇ ਚੰਗੀ ਝੋਟੀ ਆ, ਤੇ ਕੀ ਮੁੱਲ ਕਰ ਦਾਂਗੇ ਆਪਣੇ ਭੈਣ ਭਰਾਵਾਂ ਨੂੰ, ਦੇ ਕਿੰਨੇ ਦੀ ਦੇਣੀ ਹੈ?
ਹਾਂ, ਮੁੱਲ ਵੀਰ ਜੀ ਆਪਾਂ ਵੀਰ ਜੀ ਮੁੱਲ ਆਪਾਂ ਜਾਇਜ਼ ਹੀ ਕਰਨਾ, ਝੋਟੀ ਤੇ ਜਿਸ ਤਰ੍ਹਾਂ ਵਾ ਭਾਵੇਂ ਡੇਢ ਵੀ ਮੁੱਲ ਕਰ ਲਈਏ ਤੇ ਜਾਇਜ਼ ਆ।
ਹਾਂ ਆ ਹਾਂ ਆ
ਠੀਕ ਆ ਜੀ। ਤੇ ਬਾਕੀ ਝੋਟੀ ਵੀਰ ਜੀ ਹੈਗੀ ਵੀ ਆ, ਜਿਹੜੇ ਹਿਸਾਬ ਨਾਲ ਝੋਟੀ ਨੂੰ ਲੱਗਾ ਨਾ ਸਾਰਾ ਕਰਮਾਂ ਵਾਲੀ ਨੂੰ, ਝੋਟੀ ਡੇਢ ਲੱਖ ਰੁਪਈਏ ਦੀ ਆ, ਪਰ ਨਹੀਂ ਆਪਾਂ ਤੁਹਾਨੂੰ ਸਹੀ ਗੱਲ ਦੱਸਾਂ ਜਾਇਜ਼ ਹੀ ਦੇਣੀ ਆ।
ਹੂੰ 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 ਆ
ਜੇ ਆਪਾਂ ਨੂੰ ਕਿਸੇ ਨੇ ਜਾਇਜ਼ ਦਿੱਤੀ ਆਪਾਂ ਵੀ ਜਾਇਜ਼ ਦੇਣੀ।
ਸਹੀ ਹੈ।
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ ਆਪਾਂ ਇੱਕ ਪੰਜੀ ਕਰਨਾ।
ਹੂੰ
ਠੀਕ ਆ ਜੀ, ਵੀਹ ਦੀ ਝੋਟੀ ਦੇ ਦਾਂਗੇ।
ਵੀਹ ਦੀ।
ਹਾਂਜੀ, ਇੱਕ ਵੀਹ ਦੀ, ਉਹ ਚੋਂ ਮਾਨਤਾਨ ਦੋ ਹਜ਼ਾਰ ਰੁਪਈਆ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਵੀਹ ਚੋਂ ਦੋ ਹਜ਼ਾਰ ਮਾਨਤਾਨ ਕਰ ਦਾਂਗੇ।
ਵੀ ਇੱਕ ਅਠਾਰਾਂ ਦੀ ਹਾਂ ਨਾ।
ਹਾਂਜੀ, ਇੱਕ ਅਠਾਰਾਂ ਦੀ ਹਾਂ ਨਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇੱਕ ਲੱਖ ਅਠਾਰਾਂ ਹਜ਼ਾਰ ਦੀ।
ਦੋ ਆ ਜੀ ਸੰਧੂ ਸਾਹਿਬ, ਦੋ ਕਰਮਾਂ ਵਾਲੀਆਂ, ਚਲੋ ਮਗਰ ਵੀ ਬੂਰੀ ਕੱਟੀ ਆ, ਮੰਨ ਲਓ ਉਹ ਵੀ ਬਹੁਤ ਵਧੀਆ ਵਾ ਕੱਟੀ।
ਹੂੰ ਲਓ ਵੀ ਭਰਾਵੋ, ਮਗਰ ਵੀ ਕੱਟੀ ਆ, ਤੇ ਇਹ ਪਲੱਸ ਪੁਆਇੰਟ ਹੋ ਜਾਂਦਾ ਵੀ ਜੇਕਰ ਆਪਾਂ ਚਲੋ ਮਗਰ ਕੱਟਾ ਹੁੰਦਾ ਤਾਂ ਫਿਰ ਵੀ ਭਰਾਵਾਂ ਨੇ ਹੱਥ ਪਾਉਣਾ ਸੀ, ਤੇ ਮਗਰ ਕੱਟੀ ਆ ਤੇ ਚਲੋ ਸੋਨੇ ਦੇ ਸੁਹਾਗੇ ਵਾਲੀ ਗੱਲ।
ਹਾਂਜੀ ਹਾਂਜੀ। ਤੇ ਹਾਂ ਹਾਂਜੀ ਹਾਂਜੀ ਹਾਂਜੀ, ਸੋਨੇ ਦੀ ਸੁਹਾਗੇ ਵਾਲੀ ਗੱਲ ਆ ਵੀਰ ਜੀ।
ਲਓ ਵੀ ਭਰਾਵੋ, ਪਸੰਦ ਆਊਗੀ, ਬਹੁਤ ਖੂਬਸੂਰਤ ਚੰਗੀ ਝੋਟੀ ਆ।
ਹਾਂਜੀ ਹਾਂਜੀ। ਹਾਂ
ਤੇ ਠੀਕ ਆ ਜੀ, ਹੋਰ ਆਪਾਂ ਜਿੰਨੀ ਸਿਫਤ ਕਰ ਲਈਏ ਨਾ ਵੀ ਉਨੀ ਥੋੜੀ ਗੱਲ ਕਾਹਦੀ ਆ, ਬਹੁਤ ਪਿਆਰੀ ਦੇਖਾ, ਤੇ ਜਰੂਰ ਹੱਥ ਪਾ ਲਿਓ।
ਹਾਂਜੀ ਹਾਂਜੀ। ਹਾਂ,
ਤੇ ਵੀਰ ਝੰਡੇ, ਇੱਧਰ ਆਪਣੇ ਕੋਲ ਜਿਹੜੀ ਆਹ ਮੱਝ ਖੜੀ ਆ।
ਇਹ ਇਹ ਵੀਰ ਜੀ ਕੱਲ ਸਵੇਰੇ ਸੂਈ ਆ ਕਰਮਾਂ ਵਾਲੀ, ਇਹਨੇ ਵੀ ਜੇਰ ਜੂਰ ਵਧੀਆ ਪਾਈ ਆ, ਚਵਾ ਵੀਰ ਜੀ ਇਹਦਾ ਵੀ ਬੜਾ ਸੋਹਣਾ ਵਾ, ਤੇ ਸੋਹਣਾ ਬੌਲਾ ਵੀ ਝੋਟੀ ਥੱਲੇ।
ਅੱਛਾ ਜੀ, ਠੀਕ ਆ ਜੀ।
ਹੁਣ ਇਹਦੇ ਤੀਜਾ ਸੂਆ ਵੀਰ ਜੀ, ਚਲੋ ਸਿੰਗ ਥੋੜਾ ਜਿਹਾ ਝੋਟੀ ਨੂੰ ਖੁੱਲਾ ਲੱਗਾ ਵਾ, ਬਾਕੀ ਲੇਵਾ ਲੂਆ ਵੀਰ ਜੀ ਬੜਾ ਝੋਟੀ ਨੂੰ ਲੱਗਾ ਵਾ ਪਿਓਰ।
ਆਹ ਸਿੰਗ ਖੁੱਲਾ ਹੈ। ਇਹ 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 ਵੀ ਆਪਣੇ ਘਰੇ ਸੂਈ ਆ
ਹਾਂਜੀ, ਇਹ ਵੀ ਵੀਰ ਜੀ ਆਪਣੇ ਘਰੇ ਸੂਈ ਹੈ, ਕੱਲ ਸਵੇਰੇ ਸੂਈ ਆ।
ਕੱਲ ਸਵੇਰੇ।
ਹਾਂਜੀ, ਜੇਰ ਜੂਰ ਵੀ ਇਹਨੇ ਮੰਨ ਲਓ ਇਹ ਵੀ ਆ ਵੀ ਬਹੁਤ ਵਧੀਆ ਝੋਟੀ, ਥਣ ਚੱਡੇ ਦੀ, ਚਵਾ ਦੀ ਵੀਰ ਜੀ ਬਹੁਤ ਵਧੀਆ ਵਾ ਇੱਕ।
ਅੱਛਾ ਜੀ।
ਹਾਂਜੀ ਹਾਂਜੀ, ਵੇਖੋ ਥਣ ਤੇ।
ਲਓ ਵੀ ਦੋਸਤੋ, ਬਹੁਤ ਕਮਾਲ ਦੀ ਇਹ ਵੀ ਚੰਗੀ ਆ, ਕਿਉਂਕਿ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਸਿੰਗ ਖੁੱਲਾ ਵੈਸੇ ਹੋਊਗਾ ਝੰਡੇ ਤੀਜਾ ਕੁ ਸੂਆ।
ਹਾਂਜੀ ਹਾਂਜੀ। ਹਾਂ, ਤੀਜਾ ਸੂਆ ਵੀਰ ਜੀ, ਤੀਜੇ ਸੂਈ ਪਿਓਰ।
ਅੱਛਾ
ਮੰਨ ਲਓ ਆਪਾਂ ਘਰੋਂ ਲਈ ਆ, ਜਿੰਨਾ ਤੋਂ ਮੰਨ ਲਓ ਘਰ ਲਈ ਆ ਨਾ, ਉਹਨਾਂ ਆਖਿਆ ਵੀ ਸਾਡੇ ਘਰ ਦੀ ਝੋਟੀ ਆ।
ਅੱਛਾ ਹਾਂ
ਫੇਸ ਤੋਂ ਵੀ ਵੇਖੋ ਜੀ ਹੈ ਤੇ ਆ ਝੋਟੀ, ਸਿੰਗਾਂ ਤੋਂ ਚਲੋ ਥੋੜਾ ਜਿਹਾ ਸੂਏ ਪੱਖ 'ਚ ਆ ਜਾਂਦੀ ਆ ਮੰਨ ਲਓ ਵੇਖਣ 'ਚ, ਬਾਕੀ ਇਹ ਆ ਵੀ ਥੱਲਾ ਥੁੱਲਾ ਵੇਖੋ ਉਸ ਤਰ੍ਹਾਂ ਕਰਮਾਂ ਵਾਲੀਆਂ ਨੂੰ ਤੁਹਾਨੂੰ ਪਤਾ ਵਾ ਇਹੋ ਜਿਹੇ ਥੱਲੇ।
ਹਾਂ ਠੀਕ ਆ ਜੀ। ਵੀ ਐਚ ਐਫ ਬੜਾ ਵਰਗਾ ਹੈ।
ਹਾਂਜੀ ਹਾਂਜੀ। ਥਾਣ ਚੱਡਾ ਵੇਖੋ ਕਿੱਦਾਂ, ਫਿਰ ਸੀਲ ਏਡੀ ਕਰਮਾਂ ਵਾਲੀ ਵੀ ਮੰਨ ਲਓ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ ਇਹਦੇ।
ਹੂੰ
ਹਾਂਜੀ, ਥਾਣ ਮੈਂ ਚਵਾਈ ਚੂਈ ਵੀਰ ਜੀ ਸਿਰਫ ਇੱਕ ਨੰਬਰ ਦੀ ਚਵਾਈ ਆ।
ਇਹ ਕੱਲ ਕੇ ਪਰਸੋਂ ਸੂਈ ਆ।
ਕੱਲ ਵੀਰ ਜੀ, ਕੱਲ ਸਵੇਰੇ ਸੂਈ ਆਏ ਇਹ।
ਠੀਕ ਹੈ ਜੀ।
ਹਾਂਜੀ, ਕੱਟਾ ਇਹਦੇ ਮਗਰਾ ਵੇਖੋ ਕਿ ਤਾਂ ਫੁੱਟ ਠਾਤਾ ਇਹਨੂੰ।
ਲਓ ਜੀ, ਬੱਚਾ ਵੀ ਵਿਖਾਈਏ ਮਾੜਾ ਜਿਹਾ।
ਹਾਂਜੀ, ਡੰਗਰ ਸਾਰੇ ਜਿਹੜੇ ਚਾਰੇ ਹੀ ਆ ਨਾ ਸੰਧੂ ਸਾਹਿਬ, ਇਹ ਕੱਲ ਕੋਈ ਕੱਲ ਸਵੇਰੇ ਸੂਇਆ, ਕੋਈ ਤਕਾਲੀ ਸੂਇਆ, ਕੋਈ ਰਾਤ ਸੂਇਆ। ਆ ਵੇਖੋ। ਹਾਂਜੀ
ਆਹ ਲਓ ਜੀ, ਬਿਲਕੁਲ ਗਿੱਲੇ ਨਾੜੂ ਤੇ ਬੱਚਾ।
ਹਾਂਜੀ। ਹਾਂ, ਮਾਨਾ ਨਜ਼ਾਰੇ ਵੱਜ ਗਏ ਅਸੀਂ ਤਾਂ ਸਾਨੂੰ ਸਹੀ ਗੱਲ ਦੱਸੀਏ, ਅੱਗੜ ਪਿਛੜੀ ਸੂਈਆਂ ਸਾਰੀਆਂ ਕਰਮਾਂ ਵਾਲੀਆਂ।
ਅੱਛਾ ਅੱਛਾ। ਅਗੜ ਪਿਛੜ ਸੂਪੀਆਂ, ਪਹਿਲਾਂ ਬੂਰੀ ਬੂਰੀ ਦੀ ਵਾਰੀ ਸੀ।
ਹਾਂਜੀ ਹਾਂਜੀ, ਬੂਰੀ ਮਗਰੋਂ ਸੂਈ ਸਗੋਂ ਅੱਜ ਸਵੇਰੇ, ਇਹ ਤੁਹਾਨੂੰ ਦੱਸਾਂ ਇਹ ਸੂਪੀ ਮਗਰੇ ਉਹ ਵਹਿੜਾਂ ਸੂਪੀਆਂ।
ਆਹੋ ਹਾਂ ਹਾਂ।
ਹਾਂਜੀ ਹਾਂਜੀ, ਮੈਂ ਨਾ ਨਜ਼ਾਰੇ ਵੱਜ ਗਏ ਕਿ ਬੱਚੇ ਬੱਚੇ ਹੋ ਗਏ ਕਰਮਾਂ ਵਾਲੇ ਘਰੇ ਆ ਵੇਖੋ।
ਲੈ ਬਹੁਤ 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 ਬੜਾ ਭਾਗਾ ਘਰ ਆ।
ਹਾਂ ਖੇਡ ਹਾਂ, ਸਹੀ ਗੱਲ ਆ।
ਠੀਕ ਆ ਜੀ, ਇਹ ਵੀ ਬਿਲਕੁਲ ਕਿਸਮਤ ਵਾਲੇ ਘਰਾਂ ਦੇ ਘਰ ਸੂਏ ਪੈਂਦੇ ਆ।
ਹਾਂ ਹਾਂ, ਬਸ ਬਸ ਸਹੀ ਗੱਲ ਆ। ਹਾਂਜੀ,
ਤੇ ਝੰਡੇ ਵੀਰ, ਬੌਲਾ ਕਿੰਨਾ ਹੋਊਗਾ ਇਹਦੇ ਥੱਲੇ?
ਇਹਦੇ ਥੱਲੇ ਵੀਰ ਜੀ ਹੁਣ ਇਸ ਟਾਈਮ ਅੱਠ ਨੌ ਕਿਲੋ ਬੌਲਾ ਜੀ ਤਿਆਰ ਕਰਮਾਂ ਵਾਲੀ ਦੇ ਥੱਲੇ, ਜਿਹੜਾ ਸੋਹਣੀ ਮੰਨ ਲਓ ਇਹਨੇ ਕਰਮਾਂ ਵਾਲੀ ਨੇ ਮਿੱਠੀ ਬਹੁਤ ਆ ਝੋਟੀ।
ਅੱਠ ਨੌ ਕਿਲੋ। ਹੂੰ ਹੂੰ
ਮੰਨ ਲਓ ਜਿਹਨੂੰ ਮਿੱਠੀ ਮੰਨ ਲਓ ਭਾਵੇਂ ਇਹ ਆ ਵੀ ਕਈ ਤਾਂ ਹੁੰਦੇ ਨਾ ਮੰਨ ਲਓ ਬੱਚੇ ਦੇ ਮਗਰ ਆਂਦੀਆਂ ਮੇਰੇ ਗਾੜੀ, ਬੱਚੇ ਨੂੰ ਜਿੱਥੇ ਮਰਜ਼ੀ ਬੰਨ ਦੋ, ਤੇ ਕੋਈ ਇਹੋ ਜਿਹੀ ਨਹੀਂ ਕਾਹਲੀ ਕਾਹਲੀ ਨਹੀਂ ਗੀ ਝੋਟੀ।
ਹੂੰ ਲਓ ਵੀ ਵੀ ਅੱਠ ਨੌ ਕਿਲੋ ਦੀ ਮਾਲਕਣ ਹੈਗੀ ਬੋਲੇ ਤੇ।
ਠੰਡੀ ਧੀਰੀ ਬੜੀ ਆ। ਹਾਂਜੀ ਹਾਂਜੀ। ਬਾਕੀ ਉਹਨਾਂ ਨੇ ਨਾ ਬਾਰਾਂ ਕਿਲੋ ਦੀ ਉਹਨਾਂ ਦੀ ਸੰਧੂ ਸਾਹਿਬ ਆਪਾਂ ਨੂੰ ਉਹਨਾਂ ਨੇ ਬਾਰਾਂ ਕਿਲੋ ਅਸੀਂ ਦੂਜੇ ਸੂਏ ਦੇ ਥੱਲੇ ਦੁੱਧ ਪਿਛਲੇ ਸੂਏ ਚੋਇਆ ਵਾ।
ਅੱਛਾ ਜੀ, ਅੱਛਾ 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 ਅੱਛਾ,
ਹਾਂਜੀ। ਬਾਕੀ ਚਲੋ ਜੇ ਕੋਈ ਸੋਹਣਾ ਫਾਰਮਰ ਲੈ ਗਿਆ ਤੇ ਚਲੋ ਇਹ ਆ ਵੀ ਚੰਗੀ ਉਮੀਦ ਕਰਦੇ ਆ ਵੀ ਸਟਾਰਟਿੰਗ ਸੋਹਣੀ ਕਰਮਾਂ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ। ਚਵਾ ਤੇ ਸਟਾਰਟਿੰਗ ਬਹੁਤ ਸੋਹਣੀ ਹੈ।
ਲਓ ਦੋਸਤੋ, ਬਾਕੀ ਸੇਵਾ ਹਰ ਇੱਕ ਦੀ ਵੱਖੋ ਵੱਖਰੀ ਆ।
ਹਾਂਜੀ ਹਾਂਜੀ ਹਾਂਜੀ
ਕੋਈ ਵੀਰ ਬਹੁਤੀਆਂ ਰੀਝਾਂ ਨਾਲ ਸੇਵਾ ਕਰਦੇ ਆ, ਸ਼ਾਇਦ ਬਥੇਰੇ ਦੁੱਧ ਚੋ ਲੈਣਗੇ।
ਹਾਂਜੀ ਹਾਂਜੀ।
ਜਿਹੜਾ ਕੋਈ ਨਾਰਮਲ ਦਰਮਿਆਨੀ ਸੇਵਾ ਰਹਿ ਗਈ ਤੇ ਉਹ ਹਿਸਾਬ ਦਾ ਆਪਾਂ ਦੁੱਧ ਲੈ ਲਾਂਗੇ।
ਹੂੰ ਹਾਂ ਹਾਂ
ਤੇ ਬਾਕੀ ਮੱਝ ਚੰਗੀ ਆ, ਓਵਰਆਲ ਜਿੰਨੀ ਮੱਝ ਸਾਰੀ ਪ੍ਰੋਪਰ ਤੁਹਾਨੂੰ ਦਿਖਾਤੀ ਆ। ਕੱਦ ਵੀ ਸੋਹਣਾ ਪਤਲੇ ਪਿੰਡੇ ਵਿੱਚ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਮਗਰ ਕੱਟਾ, ਗਿੱਲੇ ਨਾੜੂ ਤੇ ਬੱਚਾ। ਤੇ ਇਹ ਦੇਵਾਂਗੇ ਕਿੰਨੇ ਦੀ?
ਵੀਰ ਜੀ ਇਹ ਆਪਾਂ ਮੁੱਲ ਭਾਵੇਂ ਕੋਈ ਵੀਰ ਪਚਾਸੀ ਕਰਾ ਲੇ, ਭਾਵੇਂ ਕੋਈ ਅੱਸੀ ਕਰਾ ਲੇ, ਜੋ ਮਰਜ਼ੀ ਆ, ਇਹ ਝੋਟੀ ਵੀਰ ਜੀ ਆਪਾਂ ਛਿਹੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂਜੀ ਹਾਂਜੀ, ਛਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਛਿਹੱਤਰ ਹਾਂਜੀ, ਤਾਜੀ ਸੂਈ ਆ, ਫਿਰ ਚਲੋ ਕੱਦ ਕਾਠ ਵਾਲੀ ਆ, ਥਣ ਲੇਵੇ ਵਾਲੀ ਆ। ਇਹੋ ਜਿਹੇ ਲੇਵੇ ਨਹੀਂ ਸੰਧੂ ਸਾਹਿਬ ਵੇਖੋ ਕਰਮਾਂ ਵਾਲੀਆਂ ਦੇ ਜਿਹੜੇ ਆ ਨਾ, ਦਵਾ ਦਵ ਨਹੀਂ ਲੇਵੇ ਇਹ ਮਿਲਦੇ।
ਹੂੰ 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 ਲਓ ਵੀ।
ਹਾਂਜੀ, ਇਹ ਥਣ ਤੇ ਇਹ ਲੇਵੇ ਤੇ ਇਹ ਸਰੀਰ ਨਹੀਂ ਦਵਾ ਦਵ ਮਿਲਦੇ। ਚਲੋ ਅਜੇ ਤੇ ਡੰਗਰ ਚਲੋ ਤੁਹਾਨੂੰ ਪਤਾ ਜੀ ਤਾਜ਼ੀਆਂ ਵਾ, ਮਈਆਂ ਸੂਸ ਵਾਹ ਚ ਆਈਆਂ, ਥੋੜੇ ਲੱਕੇ ਲੁੱਕੇ ਝੋਟੀਆਂ ਨੇ ਲਾਏ ਆ।
ਹੂੰ ਹਾਂ,
ਬਾਕੀ ਇਹ ਆ ਵੀ ਚੰਗੇ ਵਧੀਆ ਦੁੱਧ ਜੇ ਕੋਈ ਫਾਰਮਰ ਸਾਂਭੂਗਾ, ਚੰਗਾ ਵਧੀਆ ਰਿਕਾਰਡ ਕਰਨਗੀਆਂ ਕਰਮਾਂ।
ਬਹੁਤ ਖੂਬਸੂਰਤ।
ਹਾਂਜੀ ਹਾਂਜੀ, ਖੂਬਸੂਰਤ। ਹਾਂ
ਅੱਛਾ ਝੰਡੇ, ਆਰਡਰ ਵਾਲ ਦੇਖੀਏ ਤੇ ਆਰਡਰ ਦੋ ਦਾ ਬਹੁਤ ਕਮਾਲ ਆ।
ਹਾਂਜੀ ਹਾਂਜੀ ਤੇ
ਲਓ ਦੋਸਤੋ, ਇੱਕ ਤੀਰ ਕਮਾਨ ਛੇ ਵਰਗਾ ਹੈ ਵੀ ਧੁੰਨ ਤੋਂ ਸਟਾਰਟ ਹੋ ਕੇ ਤੇ ਸੂਹ ਨਾਲ ਟੱਚ ਕਰਦਾ।
ਹਾਂਜੀ ਹਾਂਜੀ, ਸੂਹ ਨਾਲ ਟੱਚ ਕਰਦਾ। ਹਾਂਜੀ ਹਾਂ ਹਾਂ
ਬੜਾ ਸੋਹਣਾ ਲੇਵਾ, ਬੜਾ ਸੋਹਣਾ ਵਿਖਾਲਾ। ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ ਥਣ, ਉਸ ਤੋਂ ਬਾਅਦ ਆਪਾਂ ਅਗਲੀ ਜਿਹੜੇ ਦੋਸਤੋ ਅਗਲੀਆਂ ਵਹਿੜਾਂ ਨੇ ਦੋ ਤੁਹਾਨੂੰ ਉਹ ਦਿਖਾ ਦਾਂਗੇ।
ਹਾਂ ਹਾਂਜੀ ਹਾਂ, ਪੂਰੀ ਵਧੀਆ ਸੰਧੂ ਸਾਹਿਬ ਚਵਾਈ।
ਆਹ ਵੇਖੋ, ਇਹ ਹੈ ਪੋਲੀ ਬਿਲਕੁਲ, ਦੋਵੇਂ ਬਿਲਕੁਲ ਪੋਲੀਆਂ ਬੂਰੀ ਤੇ।
ਹਾਂ ਪੂਰੇ ਹੀ ਐ ਮੈਂ ਨਾ ਵੀ ਸਵਾਦ ਆਉਣਗੇ ਚੋਣ ਲੱਗਿਆਂ ਦਾ, ਭਾਵੇਂ ਨਿਗਾਹ ਜਿਹਾ ਬੱਚੇ ਨੂੰ ਬਹਾ ਦੋ ਉਹ ਵੀ ਚੋਊਗਾ।
ਠੀਕ ਆ। ਝੰਡੇ ਕੀ ਦੱਸੇ ਮੁੱਲ?
ਵੀਰ ਜੀ ਆਪਾਂ ਮੁੱਲ ਜਿਹੜਾ ਵਾ ਇਹ ਦੇਣੀ ਹਾਂ ਨਾ ਛਿਹੱਤਰ ਹਜ਼ਾਰ ਦੀ, ਮੁੱਲ ਭਾਵੇਂ ਅੱਸੀ ਕਰਾ ਲੇ ਭਾਵੇਂ ਕੋਈ ਪਚਾਸੀ ਕਰਾ ਲੇ, ਛਿਹੱਤਰ ਹਜ਼ਾਰ ਦੀ ਵੀਰ ਜੀ ਝੋਟੀ ਹਾਂ ਨਾ ਦੇ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ ਤੇ ਹਾਂਜੀ
ਲਓ ਦੋਸਤੋ, ਛਿਹੱਤਰ ਹਜ਼ਾਰ ਦੀ ਮਿਲ ਜੂਗੀ, ਛਿਹੱਤਰ ਹਜ਼ਾਰ ਦੀ ਮਿਲ ਜੂਗੀ।
ਹਾਂ
ਤੇ ਦੁੱਧ ਕਰਮਾਂ ਵਾਲੀ ਤੁਸੀਂ ਵੇਖ ਲਓ ਵੀ ਜਿਹੋ ਜਿਹਾ ਨੂੰ ਹਵਾਨਾ ਲੱਗਾ ਕਰਮਾਂ ਵਾਲੀ ਨੂੰ, ਤੇ ਦੁੱਧ ਕਿੰਨਾ ਕੁ ਚਵਾ ਦੂਗੀ, ਚੰਗੀ ਸੇਵਾ ਕੋਈ ਕਰ ਲੂਗਾ।
ਹਾਂ ਹਾਂਜੀ ਹਾਂਜੀ ਹਾਂ ਹਾਂ
ਬੜੀ ਪਿਆਰੀ ਆ ਮੱਝ, ਚੰਗੀ ਆ, ਦੁਧਾਰੂ ਮੱਝ ਆ। ਤੇ ਦੁਧਾਰੂ ਮੱਝ ਦੋਸਤੋ ਇਕੱਲੇ ਸਿੰਗ ਨਹੀਂ ਵੇਖੇ ਜਾਂਦੇ, ਜਿਹੜਾ ਦੁਧਾਰੂ ਪਸ਼ੂ ਆ ਉਹਦਾ ਹਵਾਨਾ ਲੇਵਾ ਵੇਖਣਾ ਪੈਂਦਾ।
ਹਾਂ ਤੇ ਹਾਂਜੀ, ਫਿਰ ਇਹ ਸੀਲ ਸਲੱਗ ਬੜੀ ਆ ਜੀ ਕਰਮਾਂ ਵਾਲੀ, ਭਾਵੇਂ ਇਦਾਂ ਹੀ ਬਹਿ ਜਾਓ ਵੇਖੋ ਕੋਈ ਉਹ ਥੋੜਾ ਵੀ ਕੋਈ ਉਹੋ ਜਿਹੀ ਆ ਵੀ ਡਰੂਗੀ ਧਮਕੂਗੀ।
ਠੀਕ ਆ ਜੀ, ਠੀਕ ਆ। ਅੱਛਾ ਝੰਡੇ, ਇੱਧਰ ਵੀਰ ਆ ਜਾ ਇੱਕ, ਇੱਧਰ ਵਹਿੜਾਂ ਦੋਵੇਂ ਸੂਈਆਂ ਨੇ।
ਹਾਂਜੀ ਹਾਂਜੀ ਹਾਂਜੀ। ਇਹ ਹਾਂਜੀ ਵੀਰ ਦੋਵੇਂ ਸੂਈਆਂ ਵੀਰ ਜੀ।
ਆਹ ਵਹਿੜ ਦੀ ਕੀ ਡਿਟੇਲ ਆ?
ਇਹ ਵੀਰ ਜੀ ਇਹ ਦੂਜਾ ਵਾ, ਦੂਜਾ ਸੂਆ ਸੂਈ ਆ ਕੀ ਇਹ।
ਦੂਜਾ ਸੂਆ।
ਹਾਂਜੀ ਹਾਂਜੀ। ਤੇ ਇਹਨੂੰ ਅੱਜ ਵੀਰ ਜੀ ਤੀਜਾ ਦਿਨ ਆ ਸੂਈ ਨੂੰ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ? ਲੈ ਵੀ ਗੱਲ ਕਾਹਦੀ ਆ ਵੀ ਜਿਵੇਂ ਨਿੱਕੇ ਵੀਰ ਨੇ ਦੱਸਿਆ ਵੀ ਅੱਗੜ ਪਿਛੜੀ ਸੋਏ ਆ ਬਾਈ।
ਹਾਂਜੀ ਹਾਂਜੀ। ਹਾਂ ਅੱਗੇ ਪਿੱਛੇ। ਹਾਂਜੀ ਹਾਂਜੀ। ਆ ਵੇਖੋ ਬੱਚੇ ਨੂੰ ਇਹਨੇ ਜਨਮ ਦਿੱਤਾ, ਗਿੱਲਾ ਨਾੜੂ ਆ ਵੇਖੋ।
ਹਾਂ, ਆਹ ਲਓ ਜੀ, ਲਓ ਵੀ ਦੋਸਤੋ, ਗਿੱਲੇ ਨਾੜੂ ਤੇ ਆ ਬੱਚਾ, ਮਗਰ ਬੱਚਾ, ਮਗਰ ਬੱਚਾ।
ਹਾਂਜੀ ਹਾਂਜੀ। ਤੇ ਹਾਂਜੀ ਹਾਂ ਬੱਚਾ ਬੱਚਾ ਜੀ ਬੱਚਾ।
ਇਹ ਆਪ ਸੂਆ ਦੂਜਾ ਕਿ ਤੀਜਾ?
ਹਾਂਜੀ ਹਾਂਜੀ। ਦੂਜਾ ਵੀਰ ਜੀ ਦੂਜਾ ਬਾਈ ਤੋਂ ਵੀਰ ਜੀ।
ਦੂਜਾ ਸੂਆ।
ਚਲੋ ਇਹ ਆ ਵੀ ਚੋਈਆਂ ਚਵਾਈਆਂ ਹੀ ਲੇਟ, ਤੇ ਉਹ ਚਲੋ ਇਹ ਆ ਵੀ
ਹੂੰ ਹਾਂਜੀ ਹਾਂਜੀ
ਹਾਂਜੀ ਹਾਂਜੀ, ਥੋੜਾ ਲੇਟ ਲੂਟ ਚੋਈਆਂ ਸੀ ਚਲੋ, ਤੇ ਇਦਾਂ ਵਾ ਵੀ ਬਾਕੀ ਇਹ ਆ ਵੀ ਪੂਰੀ ਕਰਮਾਂ ਵਾਲੀ ਬਾਂਦੀ, ਚਵਾ ਚਬੂਆ ਵੇਖੋ, ਸੀਲੀਆਂ ਸਾਲੀਆਂ ਐ ਕਰਮਾਂ ਵਾਲੀ ਨੂੰ ਪੂਰੀਆਂ ਵਧੀਆ, ਤੇ ਮੂੰਹੋਂ ਛੇ ਦੰਦ ਜੇ ਸੰਧੂ ਸਾਹਿਬ ਏ।
ਹਾਂ, ਛਿੱਗੀ ਆ, ਕੰਨੀ ਵਾਲੇ ਅਜੇ ਖੜੇ ਫਿਰ।
ਹਾਂਜੀ ਹਾਂਜੀ, ਛਿੱਗੀ ਆ। ਹਾਂਜੀ ਹਾਂਜੀ, ਕੰਨੀ ਵਾਲੇ ਜਿਹੜੇ ਆ ਮੰਨ ਲਓ ਇੱਕ ਸੁੱਟਿਆ ਵਾ ਇਹਨੇ ਤੇ ਇੱਕ ਸੁੱਟਣਾ ਜੇ।
ਠੀਕ ਆ ਜੀ, ਲਿਆਓ ਵੀਰ।
ਹਾਂਜੀ ਹਾਂਜੀ ਹਾਂਜੀ, ਕੱਦ ਕਾਠ ਵੇਖੋ ਵੈੜ ਨੂੰ ਲੱਗਾ ਕਰਮਾਂ ਵਾਲੀ ਨੂੰ, ਬਾਕੀ ਪੂਰੀ ਜੰਮੀ ਪਲੀ ਆ।
ਲਓ ਦੋਸਤੋ, ਇੱਕ ਨੋਟ ਕਰ ਲਿਓ ਗੱਲ ਜਿਹੜੀ ਆਪਾਂ ਕਰਨ ਲੱਗੇ ਆ।
ਹਾਂ ਹਾਂ
ਚਲੋ ਝੰਡੇ ਵੀਰ ਨੇ ਦੱਸ ਹੀ ਦਿੱਤਾ ਵੀ ਕੱਦ ਪੂਰਾ ਵੱਡਾ, ਕੱਦ ਵੱਡਾ, ਚੱਡਾ ਹਵਾਨਾ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਫਿਕਸ ਹਵਾਨਾ ਲੇਵਾ, ਕਸਮੇ ਲੇਵੇ ਦੇ ਵਿੱਚ ਦੁੱਧ ਅਕਸਰ ਜਿਹੜੀਆਂ ਬਰੀਡ ਵਾਲੀਆਂ ਵਹਿੜਾਂ ਨੇ ਕਸਮੇ ਲੇਵੇ ਦੇ ਵਿੱਚ ਚੰਗਾ ਚਵਾ ਦਿੰਦੀਆਂ ਨੇ।
ਹਾਂ ਹਾਂਜੀ ਹਾਂ ਹਾਂਜੀ ਹੂੰ, ਹਾਂਜੀ ਹਾਂਜੀ
ਠੀਕ ਹੈ ਜੀ, ਥਣ ਬਹੁਤ ਸੋਹਣਾ ਸਵਾਦੀ ਹੱਥੀ ਚਵਾਈ ਦਾ ਥਣ ਤੇ ਫੇਸ ਕੁਆਲਿਟੀ ਚੰਗੀ ਆ, ਮੂੰਹੋਂ ਛਿੱਗੀ, ਛੇ ਦੰਦ, ਦੂਜਾ ਸੂਆ ਸੂਈ ਆ, ਪਰਸੋਂ ਦੀ, ਮਗਰ ਬੱਛਾ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ, ਬੌਲਾ ਕਿੰਨਾ ਕੁ ਹੋਊਗਾ ਵੈਸੇ ਹੁਣ?
ਬੌਲਾ ਵੀਰ ਜੀ ਅਜੇ ਹੁਣ ਮੇਰੇ ਹਿਸਾਬ ਨਾਲ ਦਸ ਕਿਲੋ ਬੌਲਾ ਆਊਗਾ ਵੀਰ ਜੀ, ਅਜੇ ਦਸ ਕਿਲੋ ਤੋਂ ਸਟਾਰਟਿੰਗ ਹੀ ਆ ਕਰਮਾਂ ਵਾਲੀ।
ਠੀਕ ਹੈ ਜੀ। ਲਓ ਦੋਸਤੋ, ਦਸ ਕੁ ਕਿਲੋ ਬੌਲੇ ਤੋਂ ਸ਼ੁਰੂਆਤ ਕੀਤੀ ਆ ਤੇ।
ਹਾਂਜੀ ਹਾਂਜੀ ਹਾਂ, ਖਾਲੀ ਕਰਤੀ ਸੀ ਵੀਰ ਜੀ ਅੱਜ, ਸਾਰੀ ਖਾਲੀ ਕਰਤੀ।
ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਲਓ ਵੀ, ਸੋ ਵਹਿੜ ਦੋਸਤੋ ਚੰਗੀ ਆ, ਵੱਡੀ ਆ, ਕੱਦ ਕੁੱਦ ਵਾਲੇ ਪਾਸਿਓਂ ਵੱਡੀ ਆ ਤੇ ਚੰਗੀ ਆ।
ਹਾਂ ਹਾਂਜੀ ਹਾਂਜੀ
ਮੇਰਾ ਭਰਾ ਜਿਹੜਾ ਵੀ ਕੋਈ ਖਰੀਦਦਾਰ ਚਾਹਵਾਨ ਆ ਹੱਥ ਪਾ ਸਕਦਾ ਜੀ।
ਹਾਂਜੀ
ਠੀਕ ਹੈ, ਚੋਕੇ ਵੇਖ ਸਕਦੇ ਹੋ।
ਆ ਵੇਖੋ ਮਗਰੋਂ ਵੀ ਐ ਵੰਡਾਂ ਵੁੰਡਾਂ ਬੜੀਆਂ, ਬਿੱਥੀਆਂ ਬੁੱਥੀਆਂ ਵੇਖੋ ਬੜੀਆਂ ਕਰਮਾਂ ਵਾਲੀ ਦੇ, ਭਾਵੇਂ ਹੱਥੀਂ ਚਵਾਈ ਵੀ ਕਰ ਲਓ, ਮਸ਼ੀਨੀ ਵੀ ਕਰ ਲਓ, ਜਿੱਦਾਂ ਮਰਜ਼ੀ ਮੰਨ ਲਓ।
ਆਹ ਦੇਖੋ, ਹਾਂ
ਆ ਵੇਖੋ।
ਲਓ ਵੀ,
ਹਾਂਜੀ
ਲਓ ਜੀ। ਅੱਛਾ ਵੀਰ ਝੰਡੇ, ਇੱਕ ਹਾਂ ਨਾ ਜੀ ਵਾਲੀ ਗੱਲ ਹੀ ਬਾਤ ਕਰਿਆ ਕਰਨੀ ਹੈ ਵੀ ਕੋਈ ਭੈਣ ਭਰਾ ਵੀ ਜ਼ਿਆਦਾ ਨਾ ਬਣ ਗਈ।
ਹਾਂ, ਉਸ ਤਰ੍ਹਾਂ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਤੇ ਵੈੜ ਆ, ਭਾਵੇਂ ਮੁੱਲ ਤੇ ਸੱਤਰ ਪਝੱਤਰ ਵੀ ਕਰ ਲਈਏ ਕੋਈ ਗੱਲ ਨਹੀਂ ਆ, ਪਰ ਨਹੀਂ, ਹਾਂ ਨਾ ਵੀਰ ਜੀ ਆਪਾਂ ਛਿਆਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ, ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ ਵੈੜ ਵੱਛੀ ਦੇ ਦਾਂਗੇ।
ਅੱਛਾ,
ਹਾਂਜੀ, ਦੁੱਧ ਦੀ ਵੀ ਸੋਹਣੀ ਉਮੀਦ ਜੇ, ਬਾਕੀ ਕੱਦ ਕਾਠ ਵੀ ਆ, ਮੂੰਹੋਂ ਵੀ ਛੇ ਦੰਦ ਜੀ ਪਿਓਰ, ਜਿੱਦਾਂ ਮਰਜ਼ੀ ਮੇਰਾ ਕੋਈ ਵੀਰ ਆਣ ਕੇ ਤਸੱਲੀ ਕਰ ਲੇ, ਚਵਾ ਦੀ, ਦੰਦ ਦੀ, ਕੋਈ ਵੀ ਕਹੇ ਵੀ ਗੱਲ ਦੀ।
ਹਾਂ
ਚਲੋ ਤੁਹਾਨੂੰ ਪਤਾ ਥੋੜੀ ਜਿਹੀ ਸੂਸਵਾ ਚ ਆਈ ਆ, ਉਹਦਾ ਕਰਕੇ ਡੰਗਰ ਸਾਰੇ ਸੰਧੂ ਸਾਹਿਬ ਬਿਲਕੁਲ ਤਾਜ਼ੇ ਕਰਮਾਂ ਵਾਲੇ ਸੂਏ ਆ, ਤੇ ਮੰਨ ਲਓ ਵੀ ਸਾਰੇ ਨਾੜੂ ਤੇ ਹੀ ਆ।
ਹਾਂ ਹਾਂ ਹੂੰ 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 ਲਓ ਵੀ ਭਰਾਵੋ, ਠੀਕ ਹੈ, ਛਿਆਹਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਠੀਕ ਹੈ ਜੀ, ਛਿਆਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਵੀਰੋ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਬਾਕੀ ਦੁੱਧ ਸੋਹਣਾ ਭਰਾ ਦੂਗੀ, ਹੁਣ ਬੋਲਾ ਦਸ ਕਿਲੋ ਆ।
ਹਾਂ ਹਾਂਜੀ
ਸੋ ਇਹ ਦੋਸਤੋ ਤੀਜੇ ਨੰਬਰ ਤੇ ਆ।
ਹਾਂਜੀ
ਇੱਕ ਚੌਥੇ ਨੰਬਰ ਤੇ ਤੁਹਾਨੂੰ ਐਂਡ ਦੇ ਵਿੱਚ ਇਹ ਪੀਸ ਦਿਖਾਉਣੇ ਆਪਾਂ ਇੱਕ, ਤੇ ਇਹ ਵੀ ਹੈ ਕਰਮ ਵਾਲੀ ਸੱਜਰ ਸੂਈ ਆ।
ਹਾਂ ਹਾਂਜੀ।
ਤੇ ਵੀਰ ਝੰਡੇ ਦੀ ਕੀ ਡਿਟੇਲ ਆ?
ਵੀਰ ਜੀ ਇਹ ਦੂਜਾ ਸੂਆ ਸੂਈ ਜੇ ਵੈੜ, ਇਹ ਵੱਛੀ ਵੱਡੀ ਜੇ, ਇਹ ਬਿਲਕੁਲ ਇਹਦਾ ਜਾਇਜ਼ ਜਰਨਲ ਨਿੱਕੀਆਂ ਗਾਵਾਂ ਵੱਛੀ ਵੈੜਾਂ ਵਾਲਾ ਮੁੱਲ ਜੇ, ਹੈ ਵੱਡੀ ਆ।
ਹਾਂਜੀ, ਹਾਂ ਹਾਂ
ਚਲੋ ਮੰਨ ਲਓ ਉਹਨਾਂ ਆਖਿਆ ਵੀ ਅਸੀਂ ਸਤਾਰਾਂ ਅਠਾਰਾਂ ਵੀਹ ਦੇ ਪਲੱਸ ਪਿਛਲੇ ਸੂਏ ਚੱਲੀ ਆ।
ਜੀ
ਹਾਂਜੀ, ਅਠਾਰਾਂ ਤੋਂ ਵੀਹ ਦੇ ਪਲੱਸ ਚੱਲੀ ਆ, ਠੀਕ ਆ ਨਾ ਗੱਲ, ਤਾਜੀ ਸੂਈ ਆ।
ਜੀ ਜੀ ਜੀ।
ਤੇ ਬਾਕੀ ਇਹ ਆ ਵੀ ਇਹਦੇ ਮਗਰ ਵੀ ਵੱਛਾ ਵਿਖਾ ਪੁੱਤ ਇਹਨੂੰ ਕਰਕੇ ਨਾੜੂਗਾ।
ਮਗਰ ਬੱਚਾ, ਇਹ ਵੀ ਕੱਲ ਪਰਸੋਂ।
ਹਾਂਜੀ ਹਾਂਜੀ, ਇਹ ਵੀ ਇਹ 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 ਵੀ ਪਰਸੋਂ ਸੂਈ ਆ ਜੀ ਸ਼ਾਮੀ।
ਲਓ ਦੋਸਤੋ, ਗਿੱਲੇ ਨਾੜੂ ਦੇ ਬੱਚੇ ਆ, ਠੀਕ ਆ ਜੀ। ਕੱਲ ਪਰਸੋਂ ਦੀ ਸੂਈ ਆ, ਵੈੜ ਵੱਡੀ ਆ।
ਹਾਂਜੀ ਹਾਂਜੀ ਹਾਂ ਹਾਂ
ਤੇ ਬਾਕੀ ਹੋਰ ਵੀ ਤੁਹਾਨੂੰ ਡਿਟੇਲ ਦੱਸਾਂਗੇ ਵੀਰ ਝੰਡਿਆਂ ਦੀ। ਬਾਚੀ ਦਾ ਜ਼ਰੂਰ ਦੱਸ,
ਆ ਉਹ ਵੀਰ ਜੀ ਦੱਸਾਂਗੇ ਜ਼ਰੂਰ।
ਠੋਡੀ ਜਿਹੜੀ ਬਾਚੀ, ਉਹ ਬਾਚੀ ਟੁੱਟ ਗਈ, ਜਮਾਂਦਰੂ ਟੁੱਟ ਟੁੱਟ ਗਈ ਸੀ ਹੈ।
ਹਾਂਜੀ ਹਾਂਜੀ ਹਾਂਜੀ, ਜਮਾਂਦਰੂ ਹੀ ਆ ਜੀ, ਜਮਾਂਦਰੂ ਦੀ ਆ। ਹਾਂਜੀ, ਬਾਕੀ ਵੀਰ ਜੀ ਗਾਲੀ ਸਾਰਾ ਕੁਛ ਮੰਨ ਲਓ ਹੱਥ ਲੜੀ ਜਿਹੜੀ ਆ, ਗਾਲੀ ਵੀ ਕਰਦੀ ਕਰਮ ਵਾਲੀ, ਪੱਠੇ ਵੀ ਖਾਂਦੀ, ਫੁੱਲ ਗਰੰਟੀ ਆਪਣੀ।
ਹਾਂ ਹਾਂ,
ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ। ਤੇ ਜੀਭ ਇਸੇ ਤਰ੍ਹਾਂ ਲਮਕੀ ਰਹਿੰਦੀ ਕਿਉਂਕਿ
ਨਹੀਂ ਹੋ ਜਾਂਦੀ ਵੀਰ ਜੀ ਅੰਦਰ, ਉਹ ਤੇ ਉਦਾਂ ਹੀ ਕਈ ਵਾਰੀ ਕਰਦੀ ਆ, ਅੰਦਰ ਗਾਲਾਂ ਵੀ ਕਰਦੀ ਵਧੀਆ, ਖਾਂਦੀ ਪੀਂਦੀ ਵੀ, ਪਾਣੀ ਧਾਣੀ ਵੀ ਪੂਰਾ ਕਰਮਾਂ ਵਾਲੀ ਪੀਂਦੀ ਖਾਂਦੀ ਆ।
ਠੀਕ ਆ, ਠੀਕ ਠੀਕ ਆ, ਠੀਕ ਆ। ਲਓ ਦੋਸਤੋ, ਰੀਜਨ ਕੋਈ ਵੀ ਰਿਹਾ ਹੋਵੇ, ਕਾਰਨ ਕੋਈ ਵੀ ਰਿਹਾ ਹੋਵੇ, ਕਈ ਵਾਰ ਬਚਪਨ ਦੇ ਵਿੱਚ ਕਈ ਵਾਰ ਪਸ਼ੂ ਕਿਸੇ ਚੀਜ਼ ਮੂੰਹ ਅੜ ਗਿਆ ਜਾਂ ਥਲੜਾ ਮਤਲਬ ਕਿ ਬਾਚੀ ਜਾਂ ਆਪਾਂ ਕਹਿ ਲਈਏ ਠੋਡੀ ਉਹ ਟੁੱਟ ਗਈ ਸੀ, ਠੀਕ ਆ ਜੀ।
ਹਾਂ, ਇਹ ਥੋੜਾ ਵੀ ਆਪਾਂ ਹਾਂ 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 ਹੂੰ ਹਾਂ
ਫਿਲਹਾਲ ਵੈੜ ਤੁਸੀਂ ਓਵਰਆਲ ਸਾਰੀ ਵੇਖ ਸਕਦੇ ਜੇ।
ਹਾਂ ਦੂਜੇ ਸੂਏ ਵੀਰ ਜੀ, ਦੂਜੇ ਸੂਏ ਸੂਈ ਯਾਰ ਕੀ।
ਇਹ ਦੂਜੇ ਸੂਏ ਹੋ ਗਈ ਆ, ਠੀਕ ਆ ਜੀ।
ਹਾਂਜੀ ਹਾਂਜੀ, ਵੇਖੋ ਮੰਨ ਲਓ ਇਹ ਆ ਵੀ ਜਾਤ ਬਰੀਡ ਵੇਖੋ ਕਤਰਾਂ ਬੋਦੀ ਵਾਲੀ ਵੱਛੀ ਆ।
ਹਾਂ ਹਾਂ, ਲਓ ਦੋਸਤੋ, ਵੈਸੇ ਮੂੰਹ ਮੱਥੇ ਦੀ ਬਹੁਤ ਵਧੀਆ, ਇੱਕ ਰੰਗ ਆ ਬਿਲਕੁਲ ਬਲੈਕ
ਹਾਂਜੀ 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 ਹਾਂ, ਜੰਮੀ ਪਲੀ ਪੂਰੀ ਆ। ਚਲੋ ਅਜੇ ਚਲੋ ਤੁਹਾਨੂੰ ਦੱਸਣ ਦਿਆਂ ਵੀ ਤਾਜੀ ਸੂਈ ਆ।
ਤੇ ਹੈ, ਮਗਰ ਇਹਦੇ ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ
ਤੇ ਬੌਲਾ ਕਿੰਨਾ ਕੁ?
ਵੀਰ ਜੀ, ਇਹਦੇ ਥੱਲੇ ਹੁਣ ਅੱਠ ਤੋਂ ਦਸ ਕਿਲੋ ਵੀਰ ਜੀ ਬੋਲਾ ਹੋਊਗਾ।
ਹੂੰ
ਹਾਂਜੀ ਹਾਂਜੀ, ਅੱਠ ਦਸ ਕਿਲੋ ਬੋਲਾ ਜਿਹੜਾ ਉਹ ਵੀਰ ਜੀ ਤਿਆਰ ਆ।
ਹੂੰ ਹੂੰ ਲਓ ਵੀ,
ਹਾਂਜੀ ਹਾਂਜੀ, ਤੇ ਬਾਕੀ ਚਲੋ ਸੂ ਸਵਾਹ ਚ ਆਏ, ਇੱਕ ਤੁਹਾਨੂੰ ਪਤਾ ਸੰਧੂ ਸਾਹਿਬ ਥੋੜੀ ਜਿਹੀ ਗਰਮੀ ਗੁਰਮੀ ਦਾ ਕਰਕੇ ਵੀ ਇੱਕ ਸੂ ਸਵਾਹ ਚ, ਤੇ ਬਾਕੀ ਖਾਲੀ ਕਰਤੇ ਆ ਅਸੀਂ ਸਵੇਰੇ, ਤੇ ਗਰਮੀ ਗੁਰਮੀ ਆ।
ਲੈ ਵੀ
ਚਵਾ ਪੂਰਾ ਵਧੀਆ ਆਊਗਾ ਜੀ, ਇੱਕ ਨੰਬਰ ਦਾ ਗਰੰਟੀ ਆ।
ਬਈ ਪੂਰਾ ਠੁਕਮੇ ਚ ਵਾ ਠੁਕਮੇ, ਠੀਕ ਆ।
ਹਾਂਜੀ ਹਾਂਜੀ, ਠੁਕਵਾਂ ਚਵਾ ਆਊਗਾ। ਹਾਂਜੀ
ਤੇ ਝੰਡੇ ਇਹ ਵੀਰ ਦਵਾਂਗੇ ਕਿੰਨੇ ਦੀ?
ਵੀਰ ਜੀ, ਮੁੱਲ ਭਾਵੇਂ ਇਹਦਾ ਆਪਾਂ ਕਰ ਲਈਏ ਪਚਵੰਜਾ ਦੇ ਭਾਵੇਂ ਕਰ ਲਈਏ ਪੰਜਾਹ, ਇਹ ਵੀਰ ਜੀ ਹਾਂ ਨਾ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਛਿਆਲੀ ਹਜ਼ਾਰ ਦੀ।
ਵੱਛੀ ਪੈਂਹਠ ਹਜ਼ਾਰ ਦੀ ਜੇ ਉਤਰਾ।
ਅੱਛਾ ਅੱਛਾ,
ਹਾਂਜੀ ਹਾਂਜੀ, ਸਿਰਫ ਚਲੋ ਮੰਨ ਲਾ ਵੀ ਆਪਾਂ ਨੂੰ ਚਲੋ ਉਹਦਾ ਕਰਕੇ ਕੋਈ ਭੱਜਦਾ ਨੱਸਦਾ ਰਿਹਾ ਵਾ, ਮੰਨ ਲਓ ਡੇਅਰੀ 'ਚ ਕਰਮਾਂ ਵਾਲੀ ਨੇ ਭਾਵੇਂ ਡੇਅਰੀ ਚੋਣੀ ਭਾਵੇਂ ਘਰੇ ਚੋਣੀ, ਜਿੱਦਾਂ ਮਰਜ਼ੀ ਕੋਈ ਚੋਈ ਜਾਵੇ, ਨਿੱਕੀਆਂ ਵੱਛੀਆਂ ਵਾਲਾ ਮੁੱਲ ਆ।
ਆ ਹੂੰ ਹੂੰ ਹੂੰ
ਠੀਕ ਹੈ ਨਾ ਗੱਲ? ਤੇ ਛਿਆਲੀ ਹਜ਼ਾਰ ਦੀ ਵੀਰ ਜੀ ਆਪਾਂ ਇਹ ਦੇ ਦਾਂਗੇ ਵੱਛੀ।
ਠੀਕ ਆ ਜੀ।
ਹਾਂਜੀ ਹਾਂਜੀ, ਵੱਛੀ ਫੁੱਲ ਹਾਈਟ ਦੀ ਹੈ, ਜੰਮੀ ਪਲੀ ਵੀ ਪੂਰੀ ਆ, ਤਾਜੀ ਸੂਈ ਆ, ਦੁੱਧ ਇਹਨੇ ਅਠਾਰਾਂ ਵੀਹ ਅਠਾਰਾਂ ਵੀਹ ਸੰਧੂ ਸਾਹਿਬ ਚਵਾਈ ਜਾਣਾ ਕਰਮਾਂ ਵਾਲੀ।
ਹਾਂ, ਲਓ ਦੋਸਤੋ, ਛਿਆਲੀ ਹਜ਼ਾਰ ਦੀ ਹਾਂ ਨਾ ਹੋ ਜਾਊਗੀ।
ਹਾਂਜੀ ਹਾਂ
ਇੱਕ ਰੰਗ ਆ ਕਰਮ ਵਾਲੀ ਬਿਲਕੁਲ ਬਲੈਕ ਡਾਇਮੰਡ ਆ, ਇੱਕ ਰੰਗ ਕਾਲੀ।
ਹਾਂਜੀ
ਤੇ ਦੁੱਧ ਅੱਗੇ ਪਾਏ ਦਾ ਚੰਗੀ ਸੇਵਾ ਕਰੋਗੇ, ਵੈੜ ਵੱਡੀ ਆ, ਦੁੱਧ ਸੋਹਣਾ ਚਵਾ ਦੂਗੀ।
ਹਾਂਜੀ
ਬਾਕੀ ਓਵਰਆਲ ਜਿੰਨੀ ਹੈ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇ ਦਿੱਤੀ ਆ, ਥਣ ਲੇਵੇ ਦੀ ਵੀ ਪੂਰੀ ਤਸੱਲੀ ਨਾਲ ਦਿਖਾਤੀ ਆ।
ਹਾਂ
ਹੁਣ ਬੌਲਾ ਦਸ ਕਿਲੋ ਮੌਜੂਦ ਆ ਤੀਜੇ ਦਿਨ ਦੀ ਸੂਈ ਦੇ ਥੱਲੇ।
ਹਾਂਜੀ
ਅੱਛਾ ਝੰਡੇ ਵੀਰ ਆ ਜਾਈਏ, ਅੱਜ ਆਪਣੇ ਕੋਲ ਇਹ ਨਗ ਨੇ ਟੋਟਲ ਚਾਰ।
ਹਾਂ ਹਾਂਜੀ, ਚਾਰ। ਹਾਂਜੀ,
ਬਾਕੀ ਦੋਸਤੋ ਬਹੁਤ ਖੂਬਸੂਰਤ ਚੰਗੀਆਂ ਮੱਝਾਂ ਤੁਹਾਨੂੰ ਦਿਖਾਈਆਂ ਨੇ।
ਆਉਂਦੇ ਹੀ ਰਹਿੰਦੇ ਆ ਵੀਰ ਜੀ, ਪਤਾ ਨਗ ਤੇ ਅੱਠ ਦਸ ਹੈਗੇ ਆ, ਤੇ ਚਲੋ ਇਹ ਆ ਵੀ ਇੰਨੇ ਕੁ ਤੁਹਾਨੂੰ ਪਤਾ ਜਿਹੜੇ ਨਗੀਨੇ ਉਹੋ ਹੀ ਪਾਈ ਦੇ ਥੋੜੇ ਜਿਹੇ ਕਿ ਨਹੀਂ, ਪਰ ਕੋਈ ਵੱਡਾ ਨਿੱਕੇ ਵੀ ਕਿਸੇ ਨੇ ਲੈਣੇ ਹੋਵੇ ਚਲੋ ਕਿ ਨਹੀਂ, ਡੰਗਰ ਹੋਰ ਵੀ ਹੈਗੇ ਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਦੁਕਾਨਦਾਰੀ ਹੈ ਜੀ ਹਨਾ, ਮਾਲ ਕੋਈ ਥੋੜੇ ਪੈਸੇ ਖਰਚ ਕਰਨੇ, ਕਿਸੇ ਨੇ ਬਹੁਤੇ ਕਰਨੇ ਆ, ਚੰਗਾ ਪਸ਼ੂ ਲੱਭਣਾ, ਕਿਸੇ ਨੇ ਦਰਮਿਆਨਾ ਲੱਭਣਾ।
ਚਲੋ ਮਹਾਰਾਜ। ਹਾਂਜੀ ਹਾਂਜੀ, ਲਈ ਲਈਦਾ ਵੀ। ਹਾਂਜੀ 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 ਹਾਂਜੀ, ਆਪਾਂ ਪਹਿਲਾਂ ਵੀ ਪਹਿਲੀਆਂ ਵੀਡੀਓ 'ਚ ਸੰਧੂ ਸਾਹਿਬ ਕਰਦੇ ਹੁੰਦੇ ਜ਼ਿਕਰ ਵੀ, ਕਈ ਹੁਣ ਆਖ ਦਿੰਦੇ ਤੂੰ ਨਿੱਕੀ ਵੱਡੀ ਸਾਰੀ ਕੋਲ। ਮੈਂ ਕਿਹਾ ਜੀ ਇਹ ਨਹੀਂ ਕੋਈ ਪਤਾ ਹੁੰਦਾ, ਕਿਸੇ ਵੇਲੇ ਨਿੱਕੀ ਦਾ ਵੀ ਗਾਹਕ ਆ ਜਾਂਦਾ ਜੀ, ਉਹ ਕਿ ਨਹੀਂ ਭੈਣ ਭਰਾ ਦੀ ਡਿਮਾਂਡ ਹੁੰਦੀ, ਉਹਨੇ ਨਿੱਕੇ ਨੇ ਆਪਦਾ ਸੌ ਗੁਜ਼ਾਰਾ ਕਰਨਾ ਹੁੰਦਾ ਘਰ ਦਾ ਕਿ ਨਹੀਂ, ਕਈ ਗੱਲਾਂ ਹੁੰਦੀਆਂ।
ਹੂੰ ਵੀ ਝੰਡੇ ਦੁਕਾਨਦਾਰ ਹੀ ਆ।
ਹਾਂਜੀ, ਦੁਕਾਨਦਾਰੀ ਆ।
ਠੀਕ।
ਹਾਂਜੀ ਹਾਂਜੀ, ਪੱਕੀ ਗੱਲ ਤੁਹਾਡੀ ਏ।
ਤੇ ਝੰਡੇ ਵੀਰ, ਇੱਕ ਨੰਬਰ ਆਪਣੇ ਕਰੀਏ ਸਾਂਝੇ।
ਨੰਬਰ ਹੈਗਾ ਜੀ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ ਹਾਂ
ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ।
ਠੀਕ ਆ ਜੀ।
ਹਾਂਜੀ, ਤੇ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ।
ਹਾਂਜੀ ਹਾਂਜੀ ਤੇ ਹਾਂਜੀ।
ਠੀਕ ਆ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ ਸਿੰਘ। ਪਸ਼ੂ ਆਉਂਦੇ ਰਹਿੰਦੇ ਆ ਇਸੇ ਕਿੱਲੇ ਦੇ ਉੱਪਰ, ਪਸ਼ੂ ਡੇਲੀ ਰੂਟੀਨ ਵਿੱਚ ਆਉਂਦੇ ਆ ਤੇ ਚੰਗੀਆਂ ਮੱਝਾਂ ਨੇ।
ਹਾਂ
ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮੱਝ ਬਹੁਤ ਝੋਟੀ ਬਹੁਤ ਖੂਬਸੂਰਤ ਤੁਹਾਨੂੰ ਦਿਖਾਈ ਆ।
ਹਾਂ
ਇੱਕ ਭਾਪੜ ਦੇ ਵਿੱਚ ਆ, ਉਹ ਵੀ ਝੋਟੀ ਬਹੁਤ ਸੋਹਣੇ ਹਵਾਨੇ ਦੇ ਵਿੱਚ ਆ। ਤੇ ਪੂਰੀ ਝੋਟੀ ਤਾਂ ਮੈਨੂੰ ਲੱਗਦਾ ਵੀ ਹਰ ਇੱਕ ਭੈਣ ਭਰਾ ਸੱਜਣ ਦੀ ਜਿੱਤ ਜਾਣਾ ਵੀ ਜਿੱਥੋਂ ਨਿਕਲੇ ਤੇ ਜ਼ਰੂਰ ਖਰੀਦਣੀ, ਠੀਕ ਆ।
ਹਾਂਜੀ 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 ਹਾਂ
ਤੇ ਮਗਰ ਵੀ ਕੱਟੀ ਆ। ਬਹੁਤ ਸੋਹਣਾ ਸੌਦਾ, ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਮਿਲਦਾ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਹਾਂ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।